ਅੱਜ ਆਪਾਂ ਜਾਵਾਂਗੇ, ਆਪਣਾ ਪਿੰਡ ਦਾ ਦਿਖਾਵਾਂਗੇ ਰੇਲਵੇ ਸਟੇਸ਼ਨ ਤੁਹਾਨੂੰ। ਚੱਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ? ਇੱਧਰ ਅੰਸ਼ੂ ਆ। ਅਸੀਂ ਆਏ ਸੀ ਖੇਤ, ਇਹ ਦੁੱਧ ਪਾਉਣ ਆਏ ਸੀ ਤੇ ਆਏ ਸੀ ਖੇਤ। ਸਵਾਗਤ ਆ ਤੁਹਾਡਾ ਆਪਣੇ ਬਲੌਗ। ਹਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡਾ ਬਲੌਗ ਵਿੱਚ। ਸਵੇਰ ਦਾ ਟਾਈਮ, ਆ ਗਏ ਸੀ ਖੇਤ। ਆਹ ਦੇਖੋ, ਇੱਧਰ ਖੇਤ ਆ ਗਏ ਸੀ ਤੇ ਵੀ ਗੇੜਾ ਕੱਢ ਕੇ ਆਉਣੇ ਆਗੇ। ਦੁੱਧ ਪਾਉਣ ਆਏ ਸੀ। ਇੱਧਰ ਗੇਨੀ ਪਈ ਆ ਗਈ ਆ ਤੇ ਖੇਤ ਆਏ ਸੀ। ਆਹ ਮੱਕੀ ਦੇਖੋ ਕਿੰਨੀ ਵਧੀਆ ਹੋਈ ਪਈ ਆ, ਪੂਰੀ ਵਧੀਆ ਮੱਕੀ ਹੋਈ ਪਈ ਹੈਗੀ। ਆਹ ਦੇਖੋ ਇੱਧਰ। ਤੇ ਸਵਾਗਤ ਆ ਤੁਹਾਡਾ। ਵੀਡੀਓ ਜੇ ਵਧੀਆ ਲੱਗਦੀ ਹੁੰਦੀ ਆ, ਵੀਡੀਓ ਸ਼ੇਅਰ ਕਰ ਦਿਆ ਕਰੋ, ਚੈਨਲ ਫੋਲੋ ਕਰ ਲਿਆ ਕਰੋ, ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਤੇ ਆਹ ਖੜ੍ਹਾ ਤੀ ਸਕੂਟਰੀ ਅੰਸ਼ੂ ਨੇ ਇੱਧਰ। ਇੱਧਰ ਬਹੁਤ ਦੇਖੋ ਕਿੰਨੇ ਦੇ ਪਨੀਰੀ ਬਹੁਤ ਵਧੀਆ ਹੋਈ ਪਈ ਆ, ਪੂਰੀ ਵਧੀਆ। ਅੱਜ ਆਪਾਂ ਜਾਵਾਂਗੇ, ਆਪਣਾ ਪਿੰਡ ਦਾ ਦਿਖਾਵਾਂਗੇ ਰੇਲਵੇ ਸਟੇਸ਼ਨ ਤੁਹਾਨੂੰ। ਥੋੜ੍ਹੇ ਟਾਈਮ ਤੱਕ ਜਾਵਾਂਗੇ। ਟ੍ਰੇਨ ਆਉਂਦੀ ਆ ਜਿਹੜੀ ਖੜ੍ਹਦੀ ਹੈਗੀ। ਊਂ ਤਾਂ ਹੁਣ ਅੱਜ ਕੱਲ੍ਹ ਪੈਸੰਜਰ ਟ੍ਰੇਨਾਂ ਬੰਦ ਹੀ ਕਰਤੀਆਂ, ਪਰ ਉੱਥੇ ਕੁਛ ਸੰਘਰਸ਼ ਤੋਂ ਬਾਅਦ ਕੁਛ ਟ੍ਰੇਨਾਂ ਖੜ੍ਹਨ ਲੱਗੀਆਂ ਨੇ ਮੇਰੇ ਪਿੰਡ। ਤੇ ਅੱਜ ਉਹ 'ਤੇ ਆਪਾਂ ਜਾਣਾ, ਸਾਡੇ ਕਿਸੇ ਫੈਮਿਲੀ ਮੈਂਬਰ ਨੇ, ਤੇ ਉਹਨਾਂ ਨੂੰ ਟ੍ਰੇਨ ਚੜ੍ਹਾਉਣ ਤੇ ਟ੍ਰੇਨ ਚੜ੍ਹਾਉਣ, ਕੁਛ ਮਰਜ਼ੀ ਸਮਝ ਲਓ, ਹਾਸੀ ਵਾਲੀ ਗੱਲ ਵੀ ਹੋ ਜਾਂਦੀ ਆ। ਤੇ ਉਹਨਾਂ ਨੇ ਜਾਣਾ ਗਾ, ਟ੍ਰੇਨ 'ਤੇ ਚੜ੍ਹਨਾ ਗਾ, ਉਹ ਲੈ ਕੇ ਜਾਵਾਂਗੇ ਤੇ ਉੱਥੇ ਦਿਖਾਵਾਂਗੇ ਤੁਹਾਨੂੰ ਸਟੇਸ਼ਨ, ਟ੍ਰੇਨ ਵੀ ਦਿਖਾਵਾਂਗੇ। ਇਲੈਕਟ੍ਰੀਕਲ ਇੰਜਣ ਲੱਗ ਗਏ ਹੁਣ ਤਾਂ, ਡਬਲ ਲਾਈਨ ਹੋ ਗਈ। ਮੇਰੇ ਪਿੰਡ ਕਿਹੜਾ ਹੈਗਾ, ਮੈਂ ਤੁਹਾਨੂੰ ਉਹ ਵੀ ਦੱਸੂਗਾ ਵੀਡੀਓ ਵਿੱਚ ਤੇ ਜ਼ਰੂਰ ਦੱਸੂਗਾ। ਤੇ ਬਣੇ ਰਹੋ ਵੀਡੀਓ 'ਚ ਮੇਰੇ ਨਾਲ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਫੋਲੋ ਕਰ ਲਿਆ ਕਰੋ। ਆਹ ਖੜ੍ਹਾ ਅੰਸ਼ੂ, ਅੰਸ਼ੂ ਦੀਆਂ ਛੁੱਟੀਆਂ ਅੱਜ 13 ਤਰੀਕ ਹੋ ਗਈ, 13, 7, 17 ਕੁ ਛੁੱਟੀਆਂ ਰਹਿ ਗਈਆਂ ਇਹਦੀਆਂ। ਚੱਲ ਕੋਈ ਗੱਲ ਨਹੀਂ, 17 ਵੀ ਬਹੁਤ ਨੇ।
ਹੋਰ ਵੱਧ
ਨਹੀਂ, ਹੁਣ ਨਹੀਂ ਵੱਧਦੀਆਂ, ਗਰਮੀ ਬਹੁਤ ਆ ਗਈ।
ਵਧਣਗੀਆਂ।
ਹੈਂ?
ਗਰਮੀ ਬਹੁਤ ਆ, ਵਧਣਗੀਆਂ।
ਉਦੋਂ ਠੰਡ ਪੈ ਜੂ, ਮੀਂਹ ਪੈ ਜੂ ਉਦੋਂ ਤਾਂ, ਉਦੋਂ ਤਾਂ ਮੀਂਹ ਪੈ ਜੂ। ਅੰਸ਼ੂ ਕਹਿੰਦਾ ਛੁੱਟੀਆਂ ਹੋਰ ਵੱਧ ਜਾਣਗੀਆਂ, ਮੈਂ ਨਹੀਂ, ਉਦੋਂ ਤਾਂ ਮੀਂਹ ਪੈ ਜਾਣਾ ਹੈਗਾ। ਆਹ ਪਨੀਰੀ ਲੱਗੀ, ਇੱਧਰ ਭੱਠਾ ਚੱਲਦਾ, ਦੇਖੋ ਇੱਧਰ ਭੱਠਾ ਆਪਣੇ। ਆਹ ਦੇਖੋ ਸਾਰਾ ਮੈਂ ਦਿਖਾਉਣਾ ਤੁਹਾਨੂੰ ਆਲਾ ਦੁਆਲਾ। ਅੰਸ਼ੂ ਗਿਆ ਗੇੜਾ ਕੱਢਣ। ਆਹ ਦੇਖੋ ਇੱਧਰ ਕਿੰਨਾ ਵਧੀਆ ਦਰਖਤ ਸਾਡੇ ਬਹੁਤ ਨੇ ਇੱਥੇ। ਆਹ ਤੂਤ, ਤੂਤਾਂ ਵਾਲਾ ਖੂਹ ਆ, ਜਾਮਣ, ਆਹ ਪਿੱਪਲ, ਬਰੋਟਾ, ਕਾਫੀ ਦਰਖਤ ਨੇ ਇੱਥੇ, ਬਹੁਤ ਜ਼ਿਆਦਾ ਦਰਖਤ ਨੇ ਆਪਣੇ। ਤੁਹਾਡੇ ਵੀ ਦੱਸਿਓ, ਤੁਹਾਡੇ ਵੀ ਆਈਂ ਨੇ ਦਰਖਤ? ਸਾਡੇ ਤਾਂ ਇੱਥੇ ਕਾਫੀ ਦਰਖਤ ਨੇ। ਆਹ ਖੂਹ ਹੈਗਾ ਇੱਥੇ, ਇਹ ਵੀ ਤੁਹਾਨੂੰ ਕਰਾਉਣਾ ਦਰਸ਼ਨ ਖੂਹ ਦੇ। ਦੇਖੋ, ਆਹ ਖੂਹ ਆ ਇੱਥੇ, ਆਹ ਸੀ ਖੂਹ। ਇਹ ਖੂਹ ਹੈਗਾ।
ਆਹ ਕੁੱਪ ਲਾਤਾ ਇੱਧਰ, ਆਹ ਦੇਖੋ ਦਰਖਤ, ਦੇਖੋ, ਦੇਖੋ ਉਹ ਖੇਤ ਆ, ਦੇਖੋ ਕਿੰਨੇ ਦਰਖਤ ਨੇ। ਆਪਣੇ ਖੇਤ ਪੂਰੇ ਦਰਖਤ ਲੱਗੇ ਹੋਣੇ। ਦਰਖਤ ਲਾ ਕੇ ਨਾ ਖੇਤ ਤਾਂ ਦਰਖਤਾਂ ਬਿਨਾਂ ਬਣਦਾ ਹੀ ਨਹੀਂ ਹੈਗਾ। ਆਪਾਂ ਕਹਿੰਦੇ ਆਂਗੇ ਦਰਖਤਾਂ ਬਿਨਾਂ ਖੇਤ ਨਹੀਂ ਬਣਦਾ। ਦਰਖਤ ਤਾਂ ਖੇਤ ਹੋਣੇ ਚਾਹੀਦੇ ਨੇ, ਇੱਕ ਦੋ, ਦੋ ਤਿੰਨ ਖੇਤ, ਦੋ ਤਿੰਨ ਦਰਖਤ ਤਾਂ ਲਾਓ ਯਾਰ, ਨਹੀਂ ਇੱਕ ਤਾਂ ਲਾਓ। ਜਿੱਥੇ ਦਰਖਤ ਨੇ, ਮੋਟਰ ਕੋਲ ਦਰਖਤ ਹੋਵੇ, ਬੈਠਣ ਨੂੰ ਸੰਘਣੀ ਛਾਂ ਹੋਵੇ, ਦੇਖੋ ਕਿੰਨਾ ਨਜ਼ਾਰਾ ਰੋਟੀ ਖਾਣ ਦਾ ਦੁਪਹਿਰੇ। ਜਿੱਥੇ ਦਰਖਤ ਹੀ ਨਹੀਂ ਹੈਗੇ, ਉਹ ਕੋਠੀਆਂ ਜਿਹੀਆਂ ਪਾ ਕੇ ਕੋਈ ਲਾਉਂਦੇ ਨਹੀਂ, ਕਰਦੇ ਨਹੀਂ, ਉਹ ਕਿਤੇ ਖੇਤ ਨੇ ਯਾਰ? ਉਹ ਅਸਲੀ ਕਿਸਾਨਾਂ ਵਾਲਾ ਕੰਮ ਨਹੀਂ ਹੈਗਾ। ਜਿਹੜਾ ਅਸਲੀ ਕਿਸਾਨ ਦਾ ਕੰਮ ਆ, ਖੇਤ ਹੋਵੇ, ਦਰਖਤ ਲੱਗੇ ਹੋਣ, ਇੱਕ ਦੋ ਫਲ ਵਾਲੇ ਵੀ ਲੱਗੇ ਹੋਣ ਬੂਟੇ, ਦੂਜੇ ਵੀ ਲੱਗੇ ਹੋਣ, ਤੇ ਦੁਪਹਿਰੇ ਛਾਂ ਹੇਠਾਂ ਬਹਿ ਕੇ ਰੋਟੀ ਖਾਣ ਦਾ ਆਨੰਦ ਹੀ ਹੋਰ ਹੈਗਾ। ਉਦੋਂ ਨਜ਼ਾਰਾ ਆਉਂਦਾ, ਉਦੋਂ ਕਹਿੰਦੇ ਵੀ ਹਾਂ ਖੇਤ ਹੈਗਾ। ਆਪਾਂ ਲਾਉਂਦੇ ਨਹੀਂ ਦਰਖਤ, ਛੋਟੀ ਜਿਹੀ ਕੋਠੀ ਜਿਹੀ ਪਾ ਕੇ ਬਸ ਜਿੰਦਾ ਲਾ ਦਿੰਦੇ ਆ, ਉਹ ਕੋਈ ਦਰਖਤ ਨੇ ਯਾਰ? ਆਹ ਦੇਖੋ ਕਿੰਨੇ ਵਧੀਆ ਦਰਖਤ ਨੇ, ਦੇਖੋ। ਆਉਂਦਾ ਨਜ਼ਾਰਾ? ਜੇ ਆਉਂਦਾ ਨਜ਼ਾਰਾ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ, ਜ਼ਰੂਰ ਕਮੈਂਟ ਕਰਿਓ ਵੀ ਦੇਖੋ ਆਉਂਦਾ ਦਰਖਤਾਂ ਦਾ ਨਜ਼ਾਰਾ। ਦੇਖੋ, ਦੇਖੋ ਕਿੰਨੇ ਦਰਖਤ ਨੇ, ਦੇਖੋ ਇੱਧਰ ਆਉਂਦਾ ਨਾ ਨਜ਼ਾਰਾ। ਇਸ ਕਰਕੇ ਦਰਖਤ ਹੋਣੇ ਤਾਂ ਜ਼ਰੂਰੀ ਨੇ। ਖੇਤ ਤਾਂ ਦਰਖਤਾਂ ਬਿਨਾਂ ਹੈ ਹੀ ਨਹੀਂ ਅਸਲੀ। ਜਿਵੇਂ ਕਹਿੰਦੇ ਨੇ ਤੂਤਾਂ ਵਾਲਾ ਖੂਹ, ਉਹ ਐਵੇਂ ਨਹੀਂ ਕਹਿੰਦੇ ਹੁੰਦੇ, ਅੱਲਾਂ ਪਈਆਂ ਹੁੰਦੀਆਂ ਤੂਤਾਂ ਵਾਲੇ ਖੂਹ ਦੀਆਂ। ਉਹ ਸਾਲਾ ਨਜ਼ਾਰਾ ਸੀ, ਛਾਂ ਸੀ ਉੱਥੇ ਤੂਤਾਂ ਵਾਲੇ ਖੂਹ ਦੀ। ਉਹ ਤੈਨੂੰ ਪਤਾ ਅੱਗੇ ਦਰਖਤ ਹੁੰਦੇ ਤੂਤਾਂ ਵਾਲਾ ਖੂਹ ਕਹਿ ਦਿੰਦੇ ਵੀ ਤੂਤਾਂ ਵਾਲਾ ਖੂਹ ਆ, ਉਹ ਐਂ ਹੁੰਦੇ ਆ ਦਰਖਤ, ਜਿਵੇਂ ਆਪਣਾ ਉਹ ਤੂਤ ਲੱਗਿਆ ਹੋਇਆ, ਉਹ ਤੂਤ ਵੱਧ ਹੁੰਦੇ ਉੱਥੇ, ਤੂਤਾਂ ਵਾਲਾ ਖੂਹ ਬਣ ਜਾਂਦਾ ਸੀ। ਚਲੋ ਜੀ, ਬਾਹਲੀਆਂ ਗੱਲਾਂ ਨਹੀਂ ਕਰਦੇ, ਹੁਣ ਆਪਾਂ ਇਹ ਤੋਂ ਬਾਅਦ ਚੱਲਾਂਗੇ ਤੇ ਤੁਹਾਨੂੰ ਸਟੇਸ਼ਨ ਦਿਖਾਵਾਂਗੇ, ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ। ਅਸੀਂ ਰੇਲਵੇ ਸਟੇਸ਼ਨ ਤੇ ਮੇਰੇ ਪਿੰਡ ਦੇ ਤੇ ਮੈਂ ਤੇ ਅੰਸ਼ੂ, ਆਹ ਦੇਖੋ, ਆ ਗਏ ਸਟੇਸ਼ਨ ਤੇ, ਤੇ ਟਿਕਟ ਲੈਣ ਚੱਲੇ ਆਂਗੇ ਅਸੀਂ। ਆਹ ਦੇਖੋ।
ਮੈਂ ਪਹਿਲੀ ਵਾਰੀ ਦੇਖੂ ਉਰੇ ਟਿਕਟ ਤੇ। ਧੂਰੀ ਦੇਖੀ ਟਿਕਟ।
ਤੇ ਅਸੀਂ ਟਿਕਟ ਲੈਣ ਚੱਲੇ ਆਂ। ਟ੍ਰੇਨ ਆ ਗਈ ਸੀ ਤਪੇ, ਪਟਿਆਲੇ ਜਾਣਾ ਸੀ ਆਪਣੇ ਪੈਸੰਜਰ ਨੇ। ਤੇ ਹੁਣ ਚੱਲੇ ਆਂ ਟਿਕਟ ਲੈਣ, ਟਿਕਟ ਲੈਂਦੇ ਆਂਗੇ, ਟਿਕਟ ਲੈ ਕੇ ਦੇਖਦੇ ਆਂ ਕਿਹੜੇ ਪਲੇਟਫਾਰਮ ਤੇ ਆਉਂਦੀ ਆ ਟ੍ਰੇਨ। ਇੱਧਰ ਪਟਿਆਲਾ ਅੰਬਾਲਾ ਰਹਿ ਗਿਆ। ਟ੍ਰੇਨ ਆ ਰਹੀ ਹੈ ਇੱਧਰੋਂ। ਲਓ ਜੀ, ਆ ਗਏ ਤੀ ਸਟੇਸ਼ਨ ਤੇ, ਟਿਕਟ ਲੈਂਦੇ ਆਂਗੇ। ਸਟੇਸ਼ਨ ਦਾ ਵੀ ਦਿਖਾਉਣਾ ਕਿੰਨਾ ਸੋਹਣਾ ਹੈਗਾ। ਇੱਧਰ ਟ੍ਰੇਨ ਆ ਰਹੀ ਹੈ ਕੋਈ। ਹਾਂ, ਪਹਿਲਾਂ ਇਹ ਪੁਰਾਣਾ ਸੀ, ਆਹ ਪੁਰਾਣਾ ਸੀ, ਆਹ ਇਮਾਰਤ ਪੁਰਾਣੀ ਹੈਗੀ ਤੇ ਉੱਧਰ ਬਣ ਗਈ ਨਵੀਂ ਇਮਾਰਤ। ਕੋਈ ਨਾ, ਇਹ ਆ ਅਲਾਲ ਪਿੰਡ, ਆਪਣਾ ਸਟੇਸ਼ਨ ਦਿਖਾ ਦਿੰਦਾ ਮੈਂ। ਆਹ ਨਵੀਂ ਇਮਾਰਤ ਪਈ ਆ, ਦੇਖੋ ਕਿੰਨੀ ਸੋਹਣੀ ਆ। ਹੈਂ?
ਇੱਧਰ ਤਾਂ ਪਹਿਲੀ ਵਾਰੀ ਆਇਆ ਮੈਂ, ਨਵਾਂ ਬਣਿਆ।
ਚੱਲ ਬਈ।
ਹਾਂ। ਕਿੰਨੇ ਖੁੱਲ੍ਹੇ, ਕਿੰਨੇ ਚਾਹੀਦੇ ਨੇ? ਹਾਂ, ਸੁਬਹ ਤੋਂ 20 ਰੁਪਏ ਫੜ ਕੇ ਲਿਆ ਭੱਜ ਕੇ।
ਨਾ, ਮੈਂ ਤੈਨੂੰ ਕਿੰਨਾ, 50 ਦੇ ਕਿ 100?
ਹਾਂਜੀ। ਹਾਂ, ਹਾਂ, 50 ਗਾ।
50 50 ਕੇ ਰਹਿ ਗਏ।
100 100 ਦੇ, 20 20 ਦੇ।
ਜਾ ਭੱਜ ਕੇ ਫੜ ਕੇ। ਹੈਂ?
10 ਦਾ ਨਹੀਂ ਹੈਗਾ ਮੇਰੇ ਕੋਲ।
ਜਾ ਭੱਜ ਕੇ ਜਾ, ਫੜ ਕੇ ਲਿਆ, ਫਿਰ ਭੱਜ ਕੇ ਜਾ। ਓ ਯਾਰ, ਉਰੇ ਫੜ, ਜੀਤ ਨੂੰ ਇੰਨੇ ਨਹੀਂ ਪਤਾ ਹੈਗਾ। ਦੇਖੋ। ਟ੍ਰੇਨ, ਮਾਲ ਟ੍ਰੇਨ ਜਾ ਰਹੀ ਆ ਬਠਿੰਡੇ ਨੂੰ, ਅੰਬਾਲੇ ਕੰਨੀਓਂ ਆਈ ਹੈਗੀ। ਹੈਂ? ਚਲੋ ਜੀ, ਟ੍ਰੇਨ ਲੰਘ ਗਈ, ਲੈਂਦੇ ਆ ਟਿਕਟ। ਪਹਿਲਾਂ ਰੁਪਈਏ ਖੁੱਲ੍ਹੇ ਨਹੀਂ ਸੀ, ਖੁੱਲ੍ਹੇ ਫੜ ਕੇ ਲਿਆਇਆ, ਖੁੱਲ੍ਹੇ ਰੁਪਈਏ ਦਿਓ ਕਹਿੰਦੇ। ਖਿੜਕੀ ਤੇ ਖੜ੍ਹੇ ਸੀ, ਇੱਧਰੋਂ ਟਿਕਟ ਲੈ ਲਈ ਹੈਗੀ। ਤੇ ਮੈਂ ਇੱਧਰੋਂ ਵੀ ਦਿਖਾਉਣਾ ਤੁਹਾਨੂੰ ਦੂਜਾ ਪਾਸਾ ਸਟੇਸ਼ਨ ਦਾ। ਦੇਖੋ ਕਿੰਨਾ ਵਧੀਆ। ਆਹ ਦੇਖੋ ਕਿੰਨਾ ਸੋਹਣਾ ਸਟੇਸ਼ਨ ਬਣਿਆ ਹੋਇਆ ਇੱਧਰੋਂ, ਪੂਰਾ ਵਧੀਆ ਬਣਿਆ ਹੋਇਆ ਸਟੇਸ਼ਨ। ਬਾਹਰੋਂ ਸੋਹਣਾ ਬਣਿਆ, ਇੱਧਰ ਖੜ੍ਹਨ ਨੂੰ ਬਣਿਆ ਹੋਇਆ ਹੈਗਾ। ਦੇਖੋ ਇੱਧਰ ਐਂ ਵੀ ਆਉਣ ਨੂੰ ਬਣਿਆ ਹੋਇਆ ਹੈਗਾ। ਇੱਧਰ ਆਹ ਬਣੇ ਹੋਏ ਨੇ, ਦੇਖੋ ਆਹ ਦਰਖਤ ਦੇਖੋ, ਪਿੱਪਲ ਭਰੋਟਾ ਬਹੁਤ ਪੁਰਾਣਾ ਹੈਗਾ ਇੱਥੇ, ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ ਆ ਕੇ, ਬਹੁਤ ਹੀ ਵਧੀਆ। ਇੱਧਰ ਅੰਸ਼ੂ ਖੜ੍ਹਾ ਹੈਗਾ ਤੇ ਟ੍ਰੇਨ ਆਉਣੀ ਅੱਗੇ ਪਹਿਲਾਂ ਉੱਧਰਲੇ ਪਰਲੇ, ਉਹ ਟ੍ਰੇਨ ਖੜ੍ਹੀ ਆ ਮਾਲ ਗੱਡੀ, ਉੱਧਰ ਆਉਂਦੀ ਹੁੰਦੀ ਆ, ਪਰ ਅੱਜ ਇੱਧਰਲੇ ਪਾਸੇ ਆਊਗੀ ਕਿਉਂਕਿ ਉੱਧਰੋਂ ਖੜ੍ਹੀ ਹੈਗੀ। ਇਹ ਸਟੇਸ਼ਨ ਦਾ ਬਾਹਰਲੀ ਸਾਈਡ ਆ ਗਈ।
ਇੱਧਰ ਵੀ ਪਹਿਲੀ ਵਾਰੀ ਦੇਖਿਆ ਅੱਜ।
ਦੇਖੋ, ਆਹ ਸਟੇਸ਼ਨ ਆ ਭਾਈ। ਆਹ ਬਾਹਰਲੀ ਸਾਈਡ ਆ। ਇਮਾਰਤ ਆ ਗਈ। ਆਹ ਸੀ ਪਹਿਲਾਂ, ਇੱਥੇ ਟਿਕਟ ਮਿਲਦੀ ਸੀ, ਉਹ ਸਾਹਮਣੇ। ਇੱਧਰ ਟਿਕਟ ਮਿਲਦੀ ਹੁੰਦੀ ਪੁਰਾਣੀ, ਇਹ ਇੱਥੇ ਟਿਕਟ ਮਿਲਦੀ ਹੁੰਦੀ ਸੀ ਪੁਰਾਣੀ। ਦਿਖਾਉਣਾ, ਇੱਥੇ ਬਹਿੰਦੇ ਸੀ। ਆਹ ਦੇਖੋ ਪੁਰਾਣੀ ਇਮਾਰਤ ਆ, ਇੱਥੇ ਬਹਿ ਜਾਂਦੇ ਸੀ। ਆਹ ਦੇਖੋ ਕਿੰਨੀ ਪੁਰਾਣੀ ਇਮਾਰਤ ਆ, ਇੱਥੇ ਟਿਕਟ ਮਿਲਦੀ ਹੁੰਦੀ। ਆਹ ਪੁਰਾਣਾ ਚਾਰਟ ਲੱਗਿਆ ਹੋਇਆ, ਉੱਧਰ ਨਵਾਂ ਦਿਖਾਇਆ ਸੀ। ਆਹ ਇੱਥੇ ਟਿਕਟ ਮਿਲਦੀ ਹੁੰਦੀ, ਟਿਕਟ ਘਰ ਇੱਥੇ। ਅੰਦਰ ਦਿਖਾਉਣਾ ਕੀ ਕੁਛ ਆ ਇੱਥੇ, ਇੱਧਰ ਵੀ ਇੱਥੇ ਲਓ ਹੁਣ ਆਏ ਆ ਅੰਦਰੋਂ। ਹੁਣ ਇੱਥੇ ਕੁਛ ਨਹੀਂ ਹੈਗਾ। ਇਹ ਟਿਕਟ ਖਿੜਕੀ ਆ, ਦੇਖ ਲਓ। ਆਹ ਕੁਛ ਆ ਇੱਥੇ, ਪੁਰਾਣਾ ਸਟੇਸ਼ਨ ਹੈਗਾ। ਅੱਗੇ ਆਹ ਇੰਨੀਆਂ ਟਰੇਨਾਂ ਖੜ੍ਹਦੀਆਂ, ਦੇਖੋ ਕਿੰਨੀਆਂ ਲਿਖੀਆਂ ਹੋਈਆਂ, ਹੁਣ ਤਾਂ ਟਰੇਨਾਂ ਹੀ ਤਿੰਨ ਚਾਰ ਖੜ੍ਹਦੀਆਂ ਨੇ। ਹਾਂ, ਬਸ ਇੱਧਰੋਂ ਐਂ ਲਾਈਨ 'ਤੇ ਲੱਗਣਾ ਪੈਂਦਾ ਸੀ। ਇਹ ਸਾਹਮਣੇ ਆ ਗਿਆ।
ਇੱਧਰ ਬਾਹਰੇ ਵੀ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ, ਆਹ ਟੈਂਕੀ ਪਾਣੀ ਵਾਲੀ ਆ ਇੱਧਰ ਆ ਗਿਆ। ਇੱਧਰੋਂ ਆਉਂਦੇ ਸੀ ਤੇ ਹਾਂ, ਇਹ ਇੱਧਰ ਆਹ ਟਿਕਟਾਂ ਲੈਂਦੇ ਹੁੰਦੇ, ਇਸ ਤਰ੍ਹਾਂ ਟਿਕਟ ਲੈਂਦੇ ਸੀ।
ਚੌੜੀ ਕਿੰਨੀ ਆ ਟੈਂਕੀ ਦੀ, ਕਿੰਨੀ ਚੌੜੀ।
ਦੇਖ ਕਿੰਨੀ ਤੇਜ਼ ਆ। ਆ ਗਈ। ਲੰਘ ਗਈ ਟ੍ਰੇਨ, ਬਠਿੰਡਾ ਚੱਲੀ ਆ ਗਈ, ਗੰਗਾ ਨਗਰ। ਉਹ ਆ ਰਹੀ ਆ ਟ੍ਰੇਨ, ਇੱਥੇ ਖੜ੍ਹੀ ਆ ਮਾਲ ਗੱਡੀ। ਇੱਧਰ ਹੈਗਾ ਪਟਿਆਲਾ ਅੰਬਾਲਾ, ਇਹ ਆ ਬਠਿੰਡਾ ਨਗਰ ਤੋਂ ਸਾਹਮਣੇ ਆ ਰਹੀ ਆ। ਉਹ ਆ ਗਈ ਟ੍ਰੇਨ ਸਾਹਮਣੇ ਆ ਰਹੀ ਆ ਟ੍ਰੇਨ, ਦਿਸ ਰਹੀ ਹੋਊਗੀ, ਉਹ ਆ ਗਈ।
90 ਸੈਂਟੀਮੀਟਰ।
ਪੁਲ ਉੱਪਰ ਦੀ ਜਾਇਓ ਤੁਸੀਂ।
ਉੱਪਰ ਦੀ ਜਾਵਾਂਗੇ। ਇੱਧਰ ਟ੍ਰੇਨ ਖੜ੍ਹੀ ਆ ਗਈ। ਘਰੇ ਕਹਿੰਦੇ ਉੱਪਰ ਦੀ ਜਾਇਓ, ਪੁਲ ਦੇ ਥੱਲੋਂ ਦੀ, ਵਿੱਚ ਲੋਕ ਲੰਘੀ ਜਾਂਦੇ ਨੇ ਥੱਲੋਂ ਦੀ, ਪਰ ਨਹੀਂ, ਉਹ ਪੁਲ ਆ, ਪੁਲ ਉੱਪਰ ਦੀ ਜਾਣਾ ਚਾਹੀਦਾ। ਆਹ ਆ ਗਈ ਟ੍ਰੇਨ ਸਾਹਮਣੇ, ਆ ਗਈ ਜੀ ਟ੍ਰੇਨ ਜਿਹਦੀ ਆਪਾਂ ਉਡੀਕ ਕਰਦੇ ਸੀ। ਇਲੈਕਟ੍ਰੀਕਲ ਇੰਜਣ ਲੱਗਿਆ ਹੋਇਆ। ਹਾਂ, ਅੱਗੇ ਤੁਰ ਪਓ। ਇਹ ਕਹਿੰਦੇ ਵੀ ਗਾਹਾਂ ਜਾਊਗੀ, ਆਪਾਂ ਗਾਹਾਂ ਨੂੰ ਤੁਰ ਪਈਏ। ਇਹ ਉਹ ਜਾ ਰਹੂਗੀ। ਹੋ ਜਾਓ ਹਿੰਮਤ ਜੀ ਨਾਲ, ਹਿੰਮਤ ਜੀ ਨਾਲ ਹੋ ਜਾਓ। ਚਲੋ, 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 ਆਹ ਬੈਗ ਫੜ ਲਾ ਪੁੱਤ ਪਾਪੇ ਤੋਂ। ਖੜ੍ਹ ਗਈ, ਖੜ੍ਹ ਗਈ, ਖੜ੍ਹ ਗਈ। ਇਹ 'ਚ ਹੀ ਹੋ ਜਾਓ। ਸੀਟ ਹੈਗੀ ਹੈਗੀ ਆ, ਖਾਲੀ ਪਈ ਆ ਸੀਟ। ਚਲੋ ਜੀ, ਚਾੜ੍ਹਦਾ ਪਾਪਾ ਜੀ ਨੂੰ ਆਪਾਂ ਟ੍ਰੇਨ ਤੇ। ਲਓ ਜੀ, ਚੜ੍ਹ ਗਏ। ਲਾਸਟ ਹੀ ਆ ਗਿਆ। ਆਹ ਸੀ ਸੀਟਾਂ। ਠੀਕ ਆ। ਆਹ ਬਹਿ ਗਈ। ਇੱਧਰ ਹੈ ਪੁੱਤ। ਲਓ ਜੀ, ਟ੍ਰੇਨ ਖੜ੍ਹੀ ਆ। ਇਹ ਚੱਲੀ ਨਹੀਂ ਹੈਗੀ। ਲਓ ਜੀ, ਵਿੱਚੋਂ ਇਸ ਤਰ੍ਹਾਂ ਦੀ ਪੱਖੇ ਚੱਲਦੇ ਨੇ। ਇੱਧਰ ਹੋ ਜਾ। ਲਓ ਜੀ, ਚੱਲ ਪਈ ਟ੍ਰੇਨ। ਸੀਟੀ ਵੀ ਵੱਜਦੀ ਆ। ਲਓ ਜੀ, ਚੱਲ ਪਈ ਟ੍ਰੇਨ ਅਲਾਲ ਰੇਲਵੇ ਸਟੇਸ਼ਨ ਤੋਂ।
ਚੱਲ ਬਈ। ਚੱਲੀਏ। ਅੰਸ਼, ਦੇਖ ਲਈ ਟ੍ਰੇਨ? ਚੱਲ ਪਈ ਜੀ, ਇੱਧਰੋਂ ਜਾ ਰਹੀ ਹੈ ਟ੍ਰੇਨ। ਬਠਿੰਡਾ ਗੰਗਾ ਅੰਬਾਲਾ, ਬਠਿੰਡਾ ਅੰਬਾਲਾ, ਬਠਿੰਡੇ ਤੋਂ ਚੱਲੀ ਆ।
ਸਾਰੀ ਜਰਨਲ ਆ।
ਹੈਂ?
ਸਾਰੀ ਜਰਨਲ।
ਹਾਂ।
ਇੱਥੇ ਬਹਿ ਜਾਣਾ ਬੱਸਾਂ ਦੇ ਡਾਊਨ
ਚਲੋ ਜੀ, ਗਈ ਟ੍ਰੇਨ ਅਲਾਲ ਰੇਲਵੇ ਸਟੇਸ਼ਨ ਤੇ। ਚੱਲਦੇ ਹਾਂ ਹੁਣ ਘਰ ਨੂੰ। ਹਵਾ ਚਾੜਤਾ, ਹੁਣ ਚੱਲਿਆ ਮੈਂ ਤੇ ਅੰਸ਼ੂ ਘਰੇ। ਤੇ ਕਿਵੇਂ ਲੱਗੀ ਵੀਡੀਓ ਸਾਨੂੰ ਜ਼ਰੂਰ ਦੱਸਿਓ ਸਾਨੂੰ, ਤੇ ਵੀਡੀਓ ਸ਼ੇਅਰ ਕਰ ਦਿਓ। ਇੱਥੇ ਆ ਦੇਖੋ ਨਿਸ਼ਾਨ ਸਾਹਿਬ ਸਟੇਸ਼ਨ ਦੇ ਕੋਲੇ। ਤੇ ਆਹ ਦੇਖੋ, ਆਹ ਸਟੇਸ਼ਨ ਆ ਗਿਆ ਇੱਧਰ, ਕਿੰਨਾ ਸੋਹਣਾ। ਆਹ ਟ੍ਰੇਨ ਖੜੀ ਹੈਗੀ। ਇਹ ਮੇਰੇ ਪਿੰਡ ਅਲਾਲ ਦਾ ਸਟੇਸ਼ਨ ਹੈਗਾ, ਧੂਰੀ ਤੇ ਬਰਨਾਲੇ ਦੇ ਵਿਚਾਲੇ ਪੈਂਦਾ ਇਹ, ਤੁਹਾਨੂੰ ਮੈਂ ਦੱਸਤਾ। ਆਹ ਦੇਖੋ, ਇੱਧਰ ਟ੍ਰੇਨ ਖੜੀ ਆ, ਮਾਲ ਟ੍ਰੇਨ। ਤੇ ਇੱਧਰ ਆ ਜਾਂਦਾ ਹੈਗਾ ਅੰਬਾਲਾ, ਇੱਧਰ ਆ ਜਾਂਦਾ ਬਠਿੰਡਾ, ਗੰਗਾ ਨਗਰ, ਅੰਬਾਲਾ, ਧੂਰੀ, ਪਟਿਆਲਾ। ਇਹ ਗੁਰਦੁਆਰਾ ਸਾਹਿਬ ਆ। ਇੱਥੇ ਮੋਟਰਸਾਈਕਲ ਖੜਾਓ, ਕੁਛ ਵੀ ਕਰਨਾ ਹੈਗਾ ਤੇ ਆਰਾਮ ਨਾਲ ਕਰ ਸਕਦੇ ਆ।